ਭਾਰਤ ਵਿੱਚ ਇੱਕ ਭਗਤੀ ਕਾਲ ਦਾ ਦੌਰ ਰਿਹਾ ਜਿਸ ਵਿੱਚ ਸਮਸਤ ਭਾਰਤ ਦੇ ਵਿੱਚ ਥਾ-ਥਾ ਤੇ ਉੱਗੇ ਭਗਤ ਬ੍ਰह्मज्ञानी ਪੈਦਾ ਹੋਏ ਉਹਨੂੰ ਆਮ ਦਾਰਸ਼ਨਿਕ ਭਗਤੀ ਕਾਲ ਕਹਿੰਦੇ ਨੇ ਬੰਗਾਲ ਦੇ ਵਿੱਚ ਜੈਦੇਵ ਹੋਏ ਮਹਾਰਾਸ਼ਟਰ ਦੇ ਵਿੱਚ ਸ਼੍ਰੀ ਨਾਮ ਦੇਵ ਉੱਤਰੀ ਭਾਰਤ ਦੇ ਵਿੱਚ ਕਬੀਰ, ਰਾਮਾਨੰਦ, ਪਰਮਾਨੰਦ, ਰਵਿਦਾਸ ਜੈਸੇ ਉੱਗੀਆਂ ਹਸਤੀਆਂ ਨੇ ਭਗਤੀ ਭਾਵ ਦੇ ਗੀਤ ਗਾ ਕੇ ਹਿਰਦਿਆਂ ਨੂੰ ਅੰਦੋਲਿਤ ਕੀਤਾ ਉੱਥੇ ਪੰਜਾਬ ਦੇ ਵਿੱਚ ਬਾਬਾ ਫਰੀਦ ਦੇ ਅਮਰ ਕਲਾਮ ਨੇ ਅਮਰ ਜ਼ਿੰਦਗੀ ਦੀ ਪ੍ਰੇਰਣਾ ਦਿੱਤੀ ਭਗਤ ਸ਼ਰਮੌਰ ਸ੍ਰੀ ਰਵਿਦਾਸ ਜੀ ਮਹਾਰਾਜ ਚਮਾਰ ਘਰਾਣੇ ਨਾਲ ਤੱਲੁਕ ਰੱਖਦੇ ਨੇ ਔਰ ਉਸ ਜ਼ਮਾਨੇ 'ਚ ਜਦ ਆਪ ਨੇ ਭਗਤੀ ਭਾਵਨਾ ਦੇ ਗੀਤ ਅਰੰਭ ਕੀਤੇ ਸ਼ੂਦਰਾ ਲਈ ਖਾਸ ਕਰਕੇ ਚਮਾਰਾਂ ਲਈ ਧਾਰਮਿਕ ਮੰਦਰਾਂ ਦੇ ਦਰਵਾਜ਼ੇ ਬੰਦ ਸਨ ਪੁਰਬਲੇ ਸੰਸਕਾਰਾਂ ਦੇ ਕਾਰਨ ਰਵਦਾਸ ਜਨਮ ਤੋਂ ਹੀ ਭਗਤੀ ਭਾਵ ਤੇ ਹਲੇਮ ਤਬੀਅਤ ਦੇ ਮਾਲਕ ਸਨ ਆਪ ਦੀ ਮਾਤਾ ਦਾ ਨਾਂ ਇਤਿਹਾਸਕਾਰਾਂ ਨੇ ਧੁਰ ਬਨੀਆਂ ਲਿਖਿਆ ਹੈ ਔਰ ਪਿਤਾ ਦਾ ਨਾਂ ਰਾਮ ਜਨਮ ਤੋਂ ਹੀ ਸੇਲ ਸੁਭਾਅ ਹਸਮੁਖ ਹਲੇਮ ਤਬੀਅਤ ਆਪ ਦੇ ਬਚਪਨੇ ਦੇ ਨਿਖਾਰ ਤੇ ਗੁਣ ਸਨ ਸਹਿਜੇ ਸਹਿਜੇ ਉਮਰ ਦੇ ਵਧਣ ਦੇ ਨਾਲ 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 ਆਪ ਦਾ ਭਗਤੀ ਭਾਵ ਵੀ ਵੱਧਾ ਗਿਆ ਆਪ ਦਾ ਈਸ਼ਵਰੀ ਗਿਆਨ ਵੀ ਵੱਧਾ ਗਿਆ ਔਰ ਆਪ ਦੀ ਈਸ਼ਵਰੀ ਲਗਨ ਨੇ ਵੀ ਵਾਧਾ ਕੀਤਾ ਪੇਸ਼ੇ ਕਰਕੇ ਚੌਕੇ ਪਿਤਾ ਚਮਾਰ ਸਨ ਔਰ ਚਮੜੇ ਦਾ ਕੰਮ ਕਰਦੇ ਸਨ ਨਵੀਆਂ ਜੁੱਤੀਆਂ ਬਣਾਉਂਦੇ ਸਨ ਔਰ ਮੋਏ ਹੋ ਢੋਰਾ ਦਾ ਚਮੜਾ ਲਾ ਕੇ ਖਲੜੀ ਪਕਾ ਕੇ ਉਹ ਬਕਾਇਦਾ ਚਮੜੇ ਦਾ ਵਪਾਰ ਵੀ ਕਰਦੇ ਸਨ। ਸ਼੍ਰੀ ਰਵਦਾਸ ਨੇ ਵੀ ਪੇਸ਼ਾ ਪਿਤਾ ਤੋਂ ਆਪਣਾਇਆ। ਲੈਸਾ ਆਪਨੇ ਬਾਰਾਰਸ ਦੀ ਚੌਕ ਵਿੱਚ ਬੈਠ ਕੇ ਜੁੱਤੀਆਂ ਗੰਡਣਾ ਇਹ ਪੇਸ਼ਾ ਅਖਤਿਆਰ ਕੀਤਾ। ਲੇਕਿਨ ਕਮਾਲ ਦੀ ਗੱਲ ਇਹ ਹੈ ਕਿ ਆਪ ਦਾ ਇਹ ਧੰਦਾ ਵੀ ਧਰਮ ਹੀ ਸੀ। ਜਿਤਨੀ ਦੇਰ ਵਿੱਚ ਆਪ ਲੋੜਵੰਦੀ ਜੁੱਤੀ ਗਣਦੇ ਸਨ ਉਤਨੀ ਦੇਰ ਵਿੱਚ ਪ੍ਰਭੂ ਗੀਤ ਸੁਣਾ ਕੇ ਪ੍ਰਭੂ ਚਰਚਾ ਸੁਣਾ ਕੇ ਅਗਲੇ ਦਾ ਦਿਲ ਦਿਮਾਗ ਵੀ ਪ੍ਰਭੂ ਨਾਲ ਗਣ ਦਿੰਦੇ ਸਨ ਜੁੱਤੀ ਗਣਨਾ ਤੇ ਦਿਲ ਦਿਮਾਗ ਨੂੰ ਪ੍ਰਭੂ ਨਾਲ ਗਣਨਾ ਇਹ ਇੱਕੋ ਹੀ ਸਮੇਂ ਚੱਲਦਾ ਸੀ ਧੰਦੇ ਦਿੱਤੇ ਧਰਮ ਦੀ ਮੌਰਸੀ ਜਿਸ ਕਰਕੇ ਧੰਦਾ ਪਵਿੱਤਰ ਹੋ ਗਿਆ ਸੀ ਪਾਵਨ ਹੋ ਗਿਆ ਸੀ ਆਪਨੇ ਆਪਣੀ ਬਾਣੀ ਵਿੱਚ ਆਪਣੇ ਪੇਸ਼ੇ ਨੂੰ ਤੇ ਆਪਣੀ ਜਾਤ ਨੂੰ ਛਪਾਇਆ ਨਹੀਂ ਹੈ ਆਪ ਸਾਖ ਕਹਿੰਦੇ ਨੇ ਮੇਰੀ ਜਾਤ ਕਮੀ ਨਹੀਂ ਪਾਤ ਕਮੀ ਨਹੀਂ ਓਛਾ ਜਨਮ ਹਮਾਰਾ ਤੁਮ ਸਰਨਾਗਤ ਰਾਜਾ ਰਾਮਚੰਦ ਕਹ ਰਵਿਦਾਸ ਚਮਾਰਾ ਇਹ ਗੱਲ ਵੱਖਰੀ ਹੈ ਕਿ ਹਰ ਜਾਤ ਹਰ ਵਰਨ ਦੇ ਵਿੱਚ ਭਗਤ ਬ੍ਰह्मज्ञानी ਪੈਦਾ ਹੋਏ। ਲੇਕਿਨ ਇਸ ਦੇਸ਼ ਦੀ ਵਿਪਰ ਰੀਤੀ ਅਨਸਾਰ ਬਣਾਇਆ ਹੋਇਆ ਵਰਨਵੰਡ। ਉਹਦੀਆਂ ਜੜ੍ਹਾਂ ਇਤਨੀਆਂ ਮਜ਼ਬੂਤ ਸਨ ਕਿ ਅਗਰ ਕੋਈ ਚਮਾਰ ਘਰਾਣੇ ਵਿੱਚ ਬ੍ਰह्मज्ञानी ਪੈਦਾ ਹੋ ਜਾਏ ਤਾਂ ਚਮਾਰ ਹੀ ਅਕਸਰ ਉਸਦੇ ਆਲੇ ਦੁਆਲੇ ਬੈਠਦੇ ਸਨ। ਬਾਕੀ ਦੂਰ ਹੀ ਰਹਿੰਦੇ ਸਨ ਔਰ ਇਹ ਅੱਜ ਤੱਕ ਵੀ ਦੇਖਣ ਨੂੰ ਮਿਲਦਾ ਹੈ। تمام جلاہے کبیر دے کول جا بیٹھے اور اسی طریقے نال چھیمبیا نے نامદેو نو اپنا دھार्मिक ਮੁખી من لیا اے وی اک طریقے نال او جو بنی ہوئی ورن وੰਡ دی پرمپرا سی او دی ہی سੂਖ ਸਮਰੂਪ وچ منوت ہے دراصل منوکھے زیادہ دھن تو ਪ੍ਰਭਾਵਤ ਹੁੰਦਾ ਹੈ ధਨવાન ਘਰਾਣੇ ਚ ਅਗਰ ਕੋਈ ਬ੍ਰਹਮ ਗਿਆਨੀ ਪੈਦਾ ਹੋਇਆ ਹੈ ਤਾਂ ਫਿਰ ਉਹ અવਤਾਰ ਘਲਾਇਆ ਹੈ ਤੇ ਗਰੀਬ ਦੇ ਘਰ ਦੇ ਵਿੱਚ ਅਗਰ ਕੋਈ ਬ੍ਰह्मज्ञानी ਪੈਦਾ ਹੋਇਆ ਤੇ ਉਹਨੂੰ ਭਗਤ ਤੇ ਮੰਨੇ ਹੈ ਪਰ ਬਹੁਤ ਲੰਬੀ ਚੌੜੀ ਇਕੱਠ ਭੀੜ ਉਸ ਦੇ ਆਲੇ ਦੋਲੇ ਇਕੱਠੀ ਨਹੀਂ ਹੋ ਸਕੀ ਮਹਾਤਮਾ ਬੁੱਧ ਦੇ ਨਾਲੋਂ ਰਵਦਾਸ ਦਾ ਗਿਆਨ ਘਟ ਨਹੀਂ ਹੈ ਸ਼੍ਰੀ ਰਾਮ ਦੇ ਨਾਲੋਂ ਰਵਦਾਸ ਦੀ ਸੋਚਣੀ ਤੇ ਮਰਿਆਦਾ ਕੱਟ ਨਹੀਂ ਹੈ ਕ੍ਰਿਸ਼ਨ ਦੇ ਗੀਤਾ ਨਾਲੋਂ ਰਵਿਦਾਸ ਦੇ ਗੀਤ ਕੋਈ ਕਮਜ਼ੋਰ ਨਹੀਂ ਨੇ ਪਰ ਉਹ ਰਾਜ ਘਰਾਣਿਆਂ ਨਾਲ ਤੱल्लुक ਰੱਖਦੇ ਨੇ ਰਾਜਪੁੱਤਰ ਨੇ ਇਸ ਵਾਸਤੇ ਉਹ અવਤਾਰ ਕਲਾਈ ਇਹ ਚਮਾਰ ਘਰਾਣੇ ਚ ਪੈਦਾ ਹੋਇਆ ਚਮਾਰਾਂ ਦਾ ਪੁੱਤਰ ਹੈ ਭਗਤ ਮੰਨਿਆ ਵੀ ਤਾਂ ਵੀ ਬਹੁਤ ਢੇੜੇ ਵਿੰਗੇ ਢੰਗ ਨਾਲ ਆਮ ਭਗਤਾਂ ਦੀ ਤਰ੍ਹਾਂ ਆਪ ਦਾ ਜੀਵਨ ਵੀ ਅਨੇਕਾਂ ਤਰ੍ਹਾਂ ਦੇ ਸੰਘਰਸ਼ ਤੋਂ ਲੰਘਿਆ ਸਮਾਜਿਕ ਸਤਲ ਦਾ ਸੰਘਰਸ਼ ਖੜਾ ਹੋ ਗਿਆ ਔਰ ਧਾਰਮਿਕ ਵਿਰੋਧਤਾ ਵੀ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਪ੍ਰੋਹਤ ਆੜੇ ਆਏ ਔਰ ਆਮ ਸ੍ਰੇਸ਼ਟ ਪੁਰਸ਼ਾਂ ਦੀ ਤਰ੍ਹਾਂ ਇਹਨਾਂ ਦੇ ਉੱਤੇ ਵੀ ਝੂਠੇ ਦੂਸ਼ਣ ਲੱਗਦੇ ਰਹੇ ਇੱਕ ਆਮ ਗਾਥਾ ਹੈ कि आप ਦੇ ਗੀਤਾਂ ਤੋਂ ਆਪ ਦੀਆਂ ਵਿਚਾਰਾਂ ਤੋਂ ਪ੍ਰਭਾਵਿਤ ਹੋਈ ਝਾਲਾਵਾੜ ਦੀ ਮਹਾਰਾਣੀ ਉਸਨੇ ਝਾਲਾਵਾੜ ਆਪ ਨੂੰ ਬੁਲਾਇਆ ਰਵਿਦਾਸ ਸੀ ਉਸ ਦੀ ਭਗਤੀ ਭਾਵਨਾ ਵੇਖ ਕੇ ਉਹਦੀ ਸ਼ਰਧਾ ਵੇਖ ਕੇ ਪਹੁੰਚੇ ਰਵਿਦਾਸ ਦੀ آمد ਦੇ ਚ ਝਾਲਾਵਾੜ ਦੀ ਮਹਾਰਾਣੀ ਨੇ ਬ੍ਰਹਮ ਭੋਜ ਕੀਤਾ تمام ब्राह्मणांनो ਨੌਤਾ ਦਿੱਤਾ تمام ਬ੍ਰਾਹਮਣ ਪੁੱਜੇ ਲੇਕਿਨ ਜਦ ਬ੍ਰਾਹਮਣਾ ਨੂੰ ਪਤਾ ਚੱਲਿਆ ਕਿ ਜਿਸ ਨੂੰ ਬੁਲਾਇਆ ਗਿਆ ਤੇ ਜਿਸ ਦੇ ਗੀਤ ਤੇ ਵਿਚਾਰਾਂ ਤੋਂ ਪ੍ਰੇਰਿਤ ਹੋ ਕੇ ਇਹ ਸਾਰਾ ਸਮਾਰੋਹ ਰਚਿਆ ਗਿਆ ਉਹ ਤੇ ਇੱਕ ਚਮਾਰ ਹੈ ਉਹ ਤੇ ਸ਼ੁੱਧਰ ਹੈ ਤਾਂ ਵਿਰੋਧਤਾ ਤੇ ਖੜੇ ਹੋ ਗਏ ਔਰ ਕਹਿਣ ਲਗੇ ਜਿੰਨੇ ਤੱਕ ਇਸ ਚਮਾਰ ਚੋਂ ਇਸ ਚਮਾਰ ਨੂੰ ਮਹਿਲ ਚੋਂ ਕੱਢਿਆ ਨਹੀਂ ਜਾਂਦਾ ਅਸੀਂ ਭੋਜਨ ਨਹੀਂ ਛਕਾਂਗੇ ਅਸੀਂ ਦਖਸ਼ਣਾ ਨਹੀਂ ਲਵਾਾਂਗੇ ਮਹਾਰਾਣੀ ਦੁਬਦਾ ਚ ਪੈ ਗਈ ਜੇ ਭਗਤ ਨੂੰ ਰੱਖਦੀ ਹੈ ਤੇ ਬ੍ਰਾਹਮਣ ਰੁਸ ਕੇ ਜਾਂਦੇ ਨੇ ਤੇ ਜੇ ਬ੍ਰਾਹਮਣਾਂ ਨੂੰ ਰੱਖਦੀ ਹੈ ਤਾਂ ਫਿਰ ਭਗਤ ਦਾ ਸਤਕਾਰ ਨਹੀਂ ਰਹਿੰਦਾ ਭਗਤ ਦਾ ਸਨਮਾਨ ਨਹੀਂ ਰਹਿੰਦਾ ਇਸ ਤਰ੍ਹਾਂ ਦੇ ਦੁਬਦਾ ਵਿੱਚ ਪਈ ਹੋਈ ਮਹਾਰਾਣੀ ਨੂੰ ਵੇਖ ਕੇ ਰਵਦਾਸ ਨੇ ਕਹਿ ਦਿੱਤਾ ਅੱਛਾ ਮੈਂ ਇਸ ਬ੍ਰह्म ਭੋਜ ਦੀ ਪੰਗਤੀ ਦੇ ਵਿੱਚ ਨਹੀਂ ਬੈਠਦਾ ਆਪ ਇੱਕ ਪਾਸੇ ਹੋ ਗਏ ਲੇਕਿਨ ਜਦ ਬ੍ਰਾਹਮਣ ਭੋਜਨ ਛਕਣ ਲੱਗੇ ਪੰਗਤ ਦੇ ਵਿੱਚ ਬੈਠ ਕੇ ਤੇ ਕੀ ਦੇਖਦੇ ਨੇ ਇੱਕ ਇੱਕ ਬ੍ਰਾਹਮਣ ਦੇ ਨਾਲ ਰਵਦਾਸ ਬੈਠਾ ਹੈ ਇਹ ਕਲਾ ਵੇਖ ਕੇ ਸਾਰੇ ਬ੍ਰਾਹਮਣ ਰਵਦਾਸ ਦੇ ਪੈਰੀ ਆ ਕੇ ਪਏ ਇੱਥੇ ਰਵਦਾਸ ਨੂੰ ਕਹਿਣਾ ਪਿਆ ਐਸੀ ਲਾਲ ਤuj ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆਂ ਮੇਰੋ ਮਾથે ਛਤਰ ਧਰੇ اے ਪ੍ਰਭੂ ਮੈਂ ਤੇ ਇੱਕ ਨੀਚ ਸੀ ਅਛੂਤ ਸੀ ਜਾਂ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਧਰੇ ਜਿਸ ਦੀ ਛੋਤ ਲੋਕੀ ਮੰਦੇ ਸਮਝੇ ਨੂੰ ਅਛੂਤ ਕਰਕੇ ਲੋਕੀ ਠੁਕਰਾਂਦੇ ਸਨ ਉਹਦੇ ਸਿਰ ਦੇ ਉਤੇ ਤੂੰ ਮਾਣ ਸਨਮਾਨ ਦਾ ਛਤਰ ਰੱਖ ਦਿੱਤਾ ਇਸ ਤਰ੍ਹਾਂ ਦੀ ਮਾਣ ਵਡਿਆਈ ਪਰਿਪੂਰਨ ਪ੍ਰਮਾਤਮਾ ਨੇ ਰਵਦਾਸ ਨੂੰ ਬਖਸ਼ਿਸ਼ ਕੀਤੀ ਔਰ ਹਕੀਕਤ ਹੈ ਕਿ ਭਗਤਾ ਨੂੰ ਹਮੇਸ਼ਾ ਹੀ ਪ੍ਰਭੂ ਸਨਮਾਨ ਦੇਂਦਾ ਰਿਹਾ ਵੜਿਆ ਹੀ ਜਾਂਦਾ ਰਿਹਾ ਇੱਕ ਦਫਾ ਬਨਾਰਸ ਦੇਚ ਆਪ ਦੇ ਬ੍ਰਾਹਮਣਾ ਨਾਲ ਚਰਚਾ ਹੋਈ ਚਰਚਾ ਦੀ ਮੁਠਬੇੜ ਬੇਪਰ ਬ੍ਰਾਹਮਣਾ ਨੇ ਪ੍ਰਹੋਤਾ ਨੇ ਸਾਫ਼ ਕਹਿ ਦਿੱਤਾ ਕਿ ਚਮਾਰ ਦਾ ਕੋਈ ਹੱਕ ਨਹੀਂ ਕਿਸੇ ਨੂੰ ਧਾਰਮਿਕ ਉਪਦੇਸ਼ ਦੇਣਾ ਚਮਾਰ ਦਾ ਕੋਈ ਹੱਕ ਨਹੀਂ ਪੂਜਾ ਪਾਠ ਕਰਨਾ ਉਸ ਵਕਤ ਰਵਿਦਾਸ ਕਹਿੰਦੇ ਨੇ ਕਿ ਮੈਂ ਹੁਣ ਪਾਵਨ ਹਾਂ ਪਵਿੱਤਰ ਹਾਂ ਭਾਵੇਂ ਮੇਰਾ ਪੇਸ਼ਾ ਚਮੜੇ ਦੀ ਜੁੱਤੀਆਂ ਬਣਾਉਣਾ ਹੈ ਲੇਕਿਨ ਫਿਰ ਵੀ ਮੈਂ ਪਾਵਨ ਹਾਂ ਪਵਿੱਤਰ ਹਾਂ ਕੈਸੇ ਰਵਿਦਾਸ ਨੇ ਇਹ ਵੀ ਕਹਿ ਦਿੱਤਾ ਕਿ ਤੁਸੀਂ ਪਾਵਨ ਨਹੀਂ ਹੋ ਮੈਂ ਪਾਵਨ ਤੁਸੀਂ ਪਵਿੱਤਰ ਨਹੀਂ ਹੋ ਮੈਂ ਪਵਿੱਤਰ ਹਾਂ ਇਸ ਨਾਲ ਤੇ ਉਤੇਜਿਤ ਹੋਣਾ ਹੀ ਸੀ ਸਾਰੇ ਪ੍ਰਹੁਤ ਲੋਗਾ ਨੇ ਤੋਂ ਰਵਦਾਸ ਬੜੇ ਸੁੰਦਰ ਨਾਲ ਢੰਗ ਨਾਲ ਪ੍ਰਹੁਤਾਨੁਲ ਸਮਝਾਉਂਦੇ ਨੇ ਆਫਰਮਾਨ ਕਰਦੇ ਨੇ ਸੁਰ ਸ੍ਰੀ ਸਲਕ੍ਰਿਤ ਬਾਰ ਨਹੀਂ ਰਹੇ ਤੇ ਸੰਤ ਜਨ ਕਰਤ ਨਹਿ ਪਾਨੰ ਅਗਰ ਗੰਗਾ ਦੇ ਜਲ ਦੀ ਸ਼ਰਾਬ ਬਣਾਈ ਜਾਏ ਤੇ ਕਿਸੇ ਸੰਤ ਦੇ ਅੱਗੋਂ ਪੇਸ਼ ਕੀਤੀ ਜਾਏ ਤੇ ਸੰਤ ਨੇ ਕਹਿ ਦੇਣਾ ਠੀਕ ਹੈ ਇਹ ਗੰਗਾ ਜਲ ਦੀ ਬਣਾਈ ਗਈ ਹੈ ਪਰ ਗੰਗਾ ਜਲ ਹੁ ਗੰਗਾ ਜਲ ਨਹੀਂ ਰਿਹਾ ਉਹ ਸ਼ਰਾਬ ਹੋ ਗਿਆ ਹੈ ਅਪਵਿੱਤਰ ਹੋ ਗਿਆ ਹੈ ਮੈਂ ਨਹੀਂ ਪੀਂਗਾ ਸੰਤ ਠੋਕਰ ਮਾਰ ਦੇਗਾ ਚਾਹੇ ਉਹ ਸ਼ਰਾਬ ਗੰਗਾ ਦੇ ਜਲ ਦੀ ਕਿਉਂ ਨਹੀਂ ਬਣੀ ਹੋਈ ਸੁਰ ਸ੍ਰੀ ਸਲਲਕ੍ਰਿਤ ਬਾਰ ਨਹੀਂ ਰੇ ਤੇ ਸੰਤ ਜਨ ਕਰਤਨੇ ਪਾਨ ਸੁਰਾ ਅਪਵਿੱਤਰ ਨਤ ਅਵਰ ਜਲ ਰੇ ਸੁਰ ਸ੍ਰੀ ਮਿਲਤ ਨਾ ਹੋਤ ਆਨੰ। ਉਹੀ ਸ਼ਰਾਬ ਦੀ ਬੋਤਲ ਜੇ ਵਗਦੀ ਹੋਈ ਗੰਗਾ ਵਿੱਚ ਢੇਲ ਦਿੱਤੀ ਜਾਏ ਤਾਂ ਉਸ ਗੰਗਾ ਦਾ ਜਲ ਸੰਤ ਪੀਵੇਗਾ ਵੀ ਸਹੀ ਸੰਤ ਇਸ਼ਨਾਨ ਵੀ ਕਰੇਗਾ। ਕਿਉਂ? ਕਿ ਹੁਣ ਗੰਦੇ ਨਾਲ ਤੇ ਗੰਦੀ ਸ਼ਰਾਬ गंगा ਦੇਚ ਮਿਲ ਕੇ ਗੰਗਾ ਦਾ ਰੂਪ ਧਾਰਨ ਕਰ ਚੁਕੇ ਨੇ ਹੂ ਬਹੁ ਰਵਦਾਸ ਨੇ ਕਿਹਾ ਭਾਵੇਂ ਤੁਸੀਂ ਨਿਰਮਲ ਗੰਗਾ ਦੀ ਤਰ੍ਹਾਂ ਸੀ ਲੇਕਿਨ ਹੁਣ ਤੁਸੀਂ ਸ਼ਰਾਬ ਦੀ ਤਰ੍ਹਾਂ ਬਣ ਗਏ ਹੋ ਗੰਗਾ ਤੋਂ ਵੱਖ ਭਾਵੇਂ ਮੈਂ ਸ਼ਰਾਬ ਦੀ ਬੋਤਲ ਦੀ ਤਰ੍ਹਾਂ ਸੀ ਪਰ ਮੈਂ ਗੰਗਾ ਦੇਚ ਲੀਨ ਹੋ ਕੇ ਗੰਗਾ ਦਾ ਰੂਪ ਹੋ ਗਿਆ ਪਾਵਨ ਹੋ ਗਿਆ ਪਵਿੱਤਰ ਹੋ ਗਿਆ ਭਾਵੇਂ ਮੈਂ ਅਛੂਤ ਘਰਾਣੇ ਚ ਪੈਦਾ ਹੋਇਆ ਤਾਂ ਵੀ ਮੈਂ ਪਵਿੱਤਰ ਹਾ ਭਾਵੇਂ ਤੁਸੀਂ ਬ੍ਰਾਹਮਣ ਘਰ ਦੇ ਜਨਮ ਹੋ ਤਾਂ ਵੀ ਅਛੂਤ ਇਸ ਢੰਗ ਦੇ ਹੌਸਲਾਮੰਦ ਔਰ ਬੜੇ ਦਾਰਸ਼ਨਿਕ ਢੰਗ ਨਾਲ ਗੱਲ ਕਰਨੀ ਇਸ ਗੱਲ ਤੋਂ ਸਬੂਤ ਹੈ ਕਿ ਇਹ ਵਿਦਿਆ ਅਨਭਵੀ ਸੀ ਦਰਸਲ ਵਿਦਿਆ ਹੁੰਦੀ ਹੀ ਦੋ ਤਰ੍ਹਾਂ ਦੀ ਹੈ ਇੱਕ ਤੇ ਹੋ ਕਿਤਾਬੀ ਵਿਦਿਆ ਅਕਸ਼ਰੀ ਵਿਦਿਆ ਇੱਕ ਉਹ ਜੋ ਅਨਭਵੀ ਵਿਦਿਆ ਹੈ ਕਿਤਾਬੀ ਵਿਦਿਆ ਇੰਜ ਹੈ ਜੈਸੇ ਹਾਉਜ਼ ਦਾ ਪਾਣੀ ਔਰ ਅਨਭਵੀ ਵਿਦਿਆ ਐਸੀ ਹੈ ਜੈਸੇ ਝਰਨੇ ਆਂਦਾ ਜਲ ਜੋ ਪਹਾੜਾਂ ਦੇ ਚੋਂ ਸੋਮੇ ਨਿਕਲਦੇ ਨੇ ਈਸ਼ਵਰ ਦਾ ਚਿੰਤਨ ਕਰਦਿਆਂ ਕਰਦਿਆਂ ਜਦ ਮਨੁੱਖ ਦੀ ਸੁਰਤ ਈਸ਼ਵਰ ਦੇ ਚਲੇਨ ਆਉਂਦੀ ਹੈ ਤੇ ਉਹਦੇ ਅੰਦਰੋਂ ਗਿਆਨ ਦੇ ਝਰਨੇ ਫੁੱਟ ਪੈਂਦੇ ਨੇ ਚੌਕ ਵਿੱਚ ਬੈਠੇ ਆਪ ਜੁੱਤੀਆਂ ਗੰਢ ਰਹੇ ਸਨ جتی گنڈھن آیا انہیں ترک کھڑی کر بے سن چمارا آخر جتیاں ہی ہیں پگت کیڑی گل کا بنیا رو دس کہ چمر ٹھا گانٹ نہ جانا ہی میں جتی گنڈنا جانا ہی نہیں لوگ گٹھا میں پہ ਲੋਕ ਗਠਾਂਦੇ ਨੇ ਪੈਰਾਂ ਦੀ ਜੁੱਤੀ ਜਦ ਕੇ ਮੈਂ ਜੁੱਤੀ ਗੰਢਣਾ ਜਾਣਦਾ ਹੀ ਨਹੀਂ ਔਰ ਅਖੀਰ ਦੇ ਚ ਸ਼ਬਦ ਦੇ ਚ ਕਹਿੰਦੇ ਨੇ ਲੋਕ ਗੰਠ ਗੰਠ ਖਰਾਬ ਗੋਚਾ ਹ ਬਿਨ ਗੰਠੇ ਜਾਏ ਪਹੁੰਚਾ ਬਹੁਤ ਕੀਮਤੀ ਗੱਲ ਰਹਿਸ ਤੇ ਰਮਜ਼ ਦੇ ਚ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿ ਗਏ ਨੇ ਆਪਕਿੰਨੇ ਸਰੀਰ ਇੱਕ ਚਮੜੇ ਦੀ ਮੜੀ ਹੋਈ ਜੁੱਤੀ ਤੇ ਹੈ ਹੁਰਕੀ ਹੈ। ਔਰ ਐਸਾ ਹੁੰਦਾ ਹੈ ਕਿ ਕਦੀ ਪੁੱਤਰਾਂ ਨਾਲੋਂ ਟੁੱਟਦੀ ਹੈ ਤੇ ਬੰਦਾ ਫਿਰ ਗੰਡਦਾ ਹੈ। ਮਿੱਤਰਾਂ ਨਾਲ ਟੁੱਟਦੀ ਹੈ, ਬੰਦਾ ਫਿਰ ਗੰਡਦਾ ਹੈ। ਭਰਾਵਾਂ ਨਾਲ ਟੁੱਟਦੀ ਹੈ, ਬੰਦਾ ਫਿਰ ਗੰਡਦਾ ਹੈ। ਪਤਨੀ ਨਾਲ ਟੁੱਟਦੀ ਹੈ, ਪਤੀ ਨਾਲ ਟੁੱਟਦੀ ਹੈ। ਔਰ ਟੁੱਟਣ ਤੇ ਫਿਰ ਬੰਦਾ ਉਸ ਨੂੰ ਗੰਡਦਾ ਹੈ ਰਵਿਦਾਸ ਕਹਿੰਦੇ ਮੈਂ ਦੇਖਦਾ ਇਹ ਚੁੱਤੀ ਰੋਜ਼ ਟੁੱਟਦੀ ਹੈ ਇਹ ਜੁੱਤੀ ਲੋਕੀ ਰੋਜ਼ ਗੰਡਾਂਦੇ ਨੇ ਲੋਕ ਗੰਠ ਗੰਠ ਖਰਾਬੇ ਗੋਚਾ ਲੋਕ ਇਸ ਤਰ੍ਹਾਂ ਇਸ ਜੁੱਤੀ ਨੂੰ ਰੋਜ਼ ਗੜਾ ਗੜਾ ਕੇ ਖੱਜਲ ਖੁਆਰ ਹੋ ਰਹੇ ਨੇ ਪਰੇਸ਼ਾਨ ਹੋ ਰਹੇ ਨੇ ਦੁਖੀ ਹੋ ਰਹੇ ਨੇ ਹਉ ਬਿੰ ਗੰਠੇ ਜਾਏ ਪਹੁੰਚਾ ਮੈਂ ਬਿਨਾਂ ਗੰਢਿਆਂ ਹੀ ਪ੍ਰਮਾਤਮਾ ਦੇ ਦਰ ਤੇ ਪਹੁੰਚ ਗਿਆ। ਅਕਾਲ ਪੁਰਖ ਦੇ ਦਰ ਤੇ ਪਹੁੰਚ ਗਿਆ। ਮੈਂ ਕਿਸੇ ਨਾਲ ਵੀ ਨਹੀਂ ਗੰਢੀ। ਔਰ ਮੈਂ ਐਸੇ ਅਕਾਲ ਪੁਰਖ ਪ੍ਰਮਾਤਮਾ ਨਾਲ ਗੰਢ ਪਾਈ ਏ ਜਿਹੜੀ ਟੁੱਟਦੀ ਨਹੀਂ। ਤੋਰੀ ਨਾ ਟੁੱਟੇ, ਛੋਰੀ ਨਾ ਛੂਟੇ। ਐਸੀ ਮਾਧੋ ਖਿੰਜਤ ਨਹੀਂ। ਸਾਚੀ ਪ੍ਰੀਤ ਹਮ ਤੁਮ ਸੋਂ ਜੋਰੀ, ਤੁਮ ਸੋਂ ਜੋਰ। ਔਰ ਸੰਗ ਤੋਰੀ ਇਹ ਭਗਤ ਰਵਿਦਾਸ ਜੀ ਮਹਾਰਾਜ ਦਾ ਸ਼ਬਦ ਹੈ ਆਪ ਇਸ ਸ਼ਬਦ ਦੇ ਚ ਕਹਿੰਦੇ ਨੇ ਤੁਮਰੇ ਭਜਨ ਕਟੇ ਜਮਫਾਸਾ ਭਗਤ ਹੇਤ ਗਾਵੇ ਰਵਿਦਾਸਾ ਭਗਤੀ ਭਾਵ ਨਾਲ ਹੇ ਪ੍ਰਭੂ ਮੈਂ ਤੇਰੇ ਗੀਤ ਗਾ ਰਿਹਾ ਕਿਉਂਕਿ ਮੈਨੂੰ ਇਹ ਬੋਧ ਹੋਇਆ ਹੈ ਕਿ ਤੇਰਾ ਭਜਨ ਤੇਰੇ ਭਗਤੀ ਭਾਵਨਾ ਦੇ ਭਰੇ ਹੋਏ ਗੀਤ ਜਮਾਂ ਦੀ ਫਾਈ ਨੂੰ ਕੱਟ ਦਿੰਦੇ ਨੇ ਜਮਾਂ ਦੀ ਫਾਈ ਜਨਮਾਂ ਦੀ ਫਾਈ ਬਾਰ-ਬਾਰ ਜਮਣਾ ਬਾਰ-ਬਾਰ ਮਰਨਾ ਦਰਸਲ ਇਸ ਦੇਸ਼ ਦੇ ਵਿੱਚ ਜਿੰਨੇ ਵੀ ਧਾਰਮਿਕ ਮਤ ਭਗਤ ਸੰਤ ਪੈਦਾ ਹੋਏ ਨੇ ਉਹਨਾਂ ਨੇ ਸਭ ਤੋਂ ਵੱਡਾ ਦੁੱਖ ਹੀ ਮੰਨਿਆ ਬਾਰ-ਬਾਰ ਦਾ ਜਮਣਾ ਤੇ ਬਾਰ-ਬਾਰ ਦਾ ਮਰਨਾ ਜਮਣਾ ਮਰਨਾ ਬਹੁਤ ਵੱਡਾ ਦੁੱਖ ਇਹ ਸਭ ਤੋਂ ਵੱਡਾ ਸੁਖ ਪਰਮ ਆਨੰਦ ਕੀ ਜਨਮ ਮਰਨ ਦੀ ਨਿਵਿਰਤੀ ਜਨਮ ਮਰਨ ਤੋਂ ਛੁਟਕਾਰਾ ਸਾਈਂਾਂ ਦੀ ਬਾਣੀ ਦਾ ਫੈਸਲਾ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨੰਦਨ ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦੁਆਰ ਦਰਸ ਲਈ ਇਸ ਨੂੰ ਸਭ ਤੋਂ ਵੱਡਾ ਦੁੱਖ ਕਿਉ ਮੰਨਿਆ ਗਿਆ ਜੈਸੇ ਕੋਈ ਇੱਕ ਪਹਿਲੀ ਕਲਾਸ ਤੇ ਬੱਚਾ ਪੜ ਰਿਹਾ ਹੈ ਸਾਲ ਮਿਹਨਤ ਕਰਕੇ ਉਹ ਦੂਜੀ ਚ ਆਇਆ ਹੈ ਤੀਜੀ ਚ ਆਇਆ ਹੈ ਚੌਥੀ ਚ ਆਇਆ ਹੈ ਪੰਜਵੀਂ ਚ ਆਇਆ ਹੈ ਇਸ ਤਰ੍ਹਾਂ ਲਗਾਤਾਰ 9-10 ਸਾਲ ਮਿਹਨਤ ਕਰਕੇ ਅੱਜ ਬੈਠਾ ਹੈ 10ਵੀਂ ਕਲਾਸ ਦੇ ਚ ਤੇ ਉਸ ਨੂੰ ਕਹਿ ਦਿੱਤਾ ਜਾਏ ਬਈ ਕੱਲ ਤੋਂ ਤੂੰ ਪਹਿਲੀ ਕਲਾਸ ਦੇ ਚ ਬੈਠ ਜਿਹੜੀਆਂ ਕਿਤਾਬਾਂ ਪੜ ਚੁੱਕੇ ਐ ਉਹ ਫਿਰ ਪੜ ਜਿਨ੍ਹਾਂ ਕਲਾਸਾਂ ਚੋਂ ਤੂੰ ਲੰਘ ਚੁੱਕਿਆ ਐ ਫਿਰ ਲੰਘ ਇਹ ਤੇ ਉਸ ਬੱਚੇ ਲਈ ਸਭ ਤੋਂ ਵੱਡਾ ਦੁੱਖ ਹੈ ਇਹ ਤੇ ਉਸ ਬੱਚੇ ਲਈ ਸਭ ਤੋਂ ਵੱਡਾ ਕਲੇਸ਼ ਹੈ ਮਨੁੱਖ ਦਾ ਜਨਮ ਹੁੰਦਾ ਹੈ ਪੰਗੂੜੇ 'ਚ ਖੇਡਦਾ ਹੈ ਦੁੱਧ ਚੋਂਗਦਾ ਹੈ ਅਚੇਤ ਅਵਸਥਾ ਦੇ ਵਿੱਚ ਪਿਆ ਰਹਿੰਦਾ ਹੈ ਸਹਜ ਹੀ ਸਹਜੇ ਵੱਡਾ ਹੁੰਦਾ ਹੈ ਖਿਡੌਣਿਆਂ ਨਾਲ ਖੇਡਦਾ ਹੈ ਹੋਰ ਵੱਡਾ ਹੁੰਦਾ ਹੈ ਬਾਲਸਕਾ ਛੋਟੇ-ਛੋਟੇ ਬਾਲਕਾਂ ਨਾਲ ਖੇਡਦਾ ਹੈ ਹੋਰ ਵੱਡਾ ਹੁੰਦਾ ਹੈ ਸਕੂਲ ਜਾਂਦਾ ਹੈ ਵਿਦਿਆਲੇ ਜਾਂਦਾ ਹੈ ਵਿਦਿਆ ਪੜਦਾ ਹੈ ਫਿਰ ਜਵਾਨ ਹੁੰਦਾ ਹੈ ਵਿਆਹਿਆ ਜਾਂਦਾ ਹੈ ਫਿਰ ਉਸਦੇ ਬੱਚੇ ਹੁੰਦੇ ਨੇ ਕੰਮ ਦੰਦਿਆਂ ਵਿੱਚ ਇਹ ਪ੍ਰਵਿਰਤ ਹੁੰਦਾ ਹੈ ਸੁਖ ਦੁਖ ਦੇ ਵਿੱਚ ਇਹ ਜੀਵਨ ਬਤੀਤ ਕਰਦਾ ਹੈ ਅੱਜ ਬੁੱਢਾ ਹੋ ਗਿਆ ਤੇ ਫਿਰ ਅੱਜ ਮਰਨ ਲੱਗਿਆ ਤੇ ਇਹਨੂੰ ਹੁਣ ਕੋਈ ਆਖੇ ਤੂੰ ਮਰ ਕੇ ਫਿਰ ਬੱਚਾ ਬਣਨਾ ਹੈ ਤੋ ਫਿਰ ਖਿਡੌਣਿਆਂ ਦੀ ਖੇਡ ਖੇਡਣੀ ਹੈ ਤੋ ਫਿਰ ਅਚੇਤ ਅਵਸਥਾ ਵਿੱਚ ਪਿਆ ਰਹਿਣਾ ਹੈ। ਤੋ ਫਿਰ ਛੋਟੇ-ਛੋਟੇ ਬੱਚਿਆਂ ਨਾਲ ਖੇਡਣਾ ਹੈ। ਤੋ ਫਿਰ ਸਹਿਜੇ-ਸਹਿਜੇ ਵੱਡੇ ਹੋ ਕੇ ਵਿਦਿਆਲੇ ਜਾਣਾ ਹੈ। ਤੋ ਫਿਰ ਜਵਾਨ ਹੋਣਾ ਹੈ। ਤੋ ਫਿਰ ਵਿਆਹੇ ਜਾਣਾ ਹੈ। ਤੋ ਫਿਰ ਕੰਮ-ਧੰਦਿਆਂ ਵਿੱਚ ਪਰਵਿਰਤ ਹੋਣਾ ਹੈ। ਤੇ ਇਸ ਤਰ੍ਹਾਂ ਦੁੱਖ-ਸੁਖ ਦੇ ਵਿੱਚ ਜੀਵਨ ਬੀਤਿਤ ਕਰਦਿਆਂ ਤੋ ਫਿਰ ਬੁੱਢੇ ਹੋਣਾ ਹੈ। ਤੇ ਤੋ ਫਿਰ ਮਰ ਜਾਣਾ ਹੈ। ਇਹ ਤੇ ਸਭ ਤੋਂ ਵੱਡਾ ਦੁੱਖ ਹੈ। ਜਿਨ੍ਹਾਂ ਕਲਾਸਾਂ 'ਚ ਲੰਘ ਚੁੱਕੇ ਹਾਂ ਉਨਾ ਜੋ ਫਿਰ ਲੰਗੀ ਹੈ ਜਿਨ੍ਹਾਂ ਕਿਤਾਬਾਂ ਨੂੰ ਪੜ ਚੁਕੇ ਆ ਉਹ ਫਿਰ ਪੜੀਏ ਭਗਤ ਰਵਿਦਾਸ ਜੀ ਮਹਾਰਾਜ ਨੇ ਇਹ ਪ੍ਰਾਰਥਨਾ ਕੀਤੀਏ ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜਿਉ ਚਿਰ ਭਇਓ ਦਰਸ਼ਨ ਦੇਖੇ اے ਪ੍ਰਭੂ ਬਹੁਤ ਜਨਮ ਮੈਂ ਬਿਛੜਿਆ ਹੀ ਰਹਾ ਜਮਦਾ ਰਹਾ ਮਰਦਾ ਰਹਾ ਜਨਮਦਾ ਰਹਾ ਮਰਦਾ ਰਹਾ ਭਾਰਤ ਦੇਚ ਜਿਤਨੇ ਭਗਤ ਸੰਤ ਪੈਦਾ ਹੋਏ ਨੇ ਉਹਨਾਂ ਨੇ ਇਸ ਢੰਗ ਨਾਲ ਪੁਨਰ ਜਨਮ ਨੂੰ ਮੰਨਿਆ ਹੈ ਕਿ ਭਾਰਤ ਤੋਂ ਬਾਅਦ ਅਗਰ ਕਿਸੇ ਨੇ ਪੁਨਰ ਜਨਮ ਨੂੰ ਮੰਨਿਆ ਤਾਂ ਉਹ ਕੇਵਲ ਸੂਫੀ ਫਕੀਰੀ ਨੇ ਜੈਸੇ ਕਿ ਸਮਸਤਵਰੇਜ ਦਾ ਕਹਿਣਾ ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾ ਕੁਨਮ ਮੈਂ ਬਾਰ-ਬਾਰ ਇਸ ਦੁਨੀਆ ਤੇ ਆਇਆ ਤਾਂ ਕਿ ਖੁਦਾ ਨੂੰ ਆਪਣੇ ਘਰ ਦਾ ਮਹਿਮਾਨ ਬਣਾ ਸਕਾਂ ਆਪਣੇ ਘਰ ਦੇ ਚ ਲਿਆ ਸਕਾਂ ਤੇ ਸ਼ਮਸ ਤਵਰੇਸ਼ ਕਹਿੰਦੇ ਮੇਰਾ ਹਰ ਜਨਮ ਵਿਅਰਥ ਚਲਾ ਜਾਂਦਾ ਰਿਹਾ ਉਥੇ ਇੱਥੇ ਤੱਕ ਕਹਿੰਦੇ ਨੇ ਕਿ ਜਦ ਮੈਂ ਸੁਰਤ ਨੂੰ ਪਿੱਛੇ ਲੈ ਜਾਣਾ ਤੇ ਮੈਨੂੰ ਨਵਾਂ ਮਾਵਾਂ ਦਿਖਾਈ ਦੇਂਦੀਆਂ ਨੇ ਜਿਨ੍ਹਾਂ ਦੀ ਗੋਦ ਵਿੱਚ ਮੈਂ ਖੇਡ ਚੁਕਿਆ ਜਿਨ੍ਹਾਂ ਨੇ ਪਾਲ-ਪੋਸ ਕੇ ਮੈਨੂੰ ਵੱਡਾ ਕੀਤਾ ਸੀ ਸੁਰਤ ਹੋਰ ਪਿੱਛੇ ਕੀਤੀ ਜਾਏ ਤਾਂ ਹੋਰ अनेका ਮਾਵਾਂ ਵੀ ਦਿਖਾਈ ਦੇ ਸਕਦੀਆਂ ਨੇ ਦਰਸਲ ਅਧਿਆਤਮਕ ਸ਼ਕਤੀ ਨਾਲ ਜਦ ਬੰਦਾ ਸੁਰਤ ਅੱਗੇ ਕਰਦਾ ਹੈ ਤੇ ਭਵਿਸ਼ ਦੀ ਗੱਲ ਕਰ ਸਕਦਾ ਹੈ ਪਿੱਛੇ ਕਰੇ ਤਾਂ ਉਹ ਭੂਤਕਾਲ ਦੀ ਗੱਲ ਵੀ ਕਰ ਸਕਦਾ ਹੈ ਜੈਸੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਛਤਰਨਾਟਕ ਦੀ ਕਥਾ ਦੇ ਵਿੱਚ ਸਾਫ਼ ਕਿਹਾ ਕਿ ਮੈਂ ਹੇਮਕੁੰਡ ਦਾ ਤਪੀਸ਼ਵਰ ਸੀ ਮੈਂ ਉੱਥੇ ਬੈਠ ਕੇ ਤਤ ਕਰਦਾ ਰਿਆਂ ਇਹ ਸਹਿਬਾਂ ਦਾ ਪਿਛੋੜ ਹੈ ਆਪ ਪਿਛੋੜ ਦੇ ਚਰੇਸ਼ੀ ਸਨ ਤਪੇਸ਼ਵਰ ਸਨ ਜਪੇਸ਼ਵਰ ਸਨ ਔਰ ਉਹ ਵੀ ਹੇਮਕੁੰਡ ਦੇ ਚਬੀਸ਼ਵਰ ਹੇਮਕੁੰਡ ਦੇ ਤਪੇਸ਼ਵਰ ਇੱਕ ਗਲ ਸਪਸ਼ਟ ਹੋ ਗਈ ਅਧਿਆਤਮਕ ਸ਼ਕਤੀ ਨਾਲ ਅਗਾਹ ਪਿਛਾ ਵੇਖਿਆ ਜਾ ਸਕਦਾ ਹੈ ਤੋ ਰਵਦਾਸ ਵੀ ਪੁਨਰ ਜਨਮ ਦਾ ਪੂਰਾ ਬੋਧ ਰੱਖਦੇ ਨੇ ਗਿਆਨ ਰੱਖਦੇ ਨੇ ਸ਼ਮਸਤਵਰੇਸ਼ ਕਹਿੰਦੇ ਨੇ ਕਿ ਮੇਰਾ ਹਰ ਜਨਮ ਇਸ ਢੰਗ ਨਾਲ નિਸਫਲ ਚਲਾ ਗਿਆ ਇੱਕ ਦਿਨ ਐਸਾ ਹੋਇਆ ਕਿ ਜਿਸ ਨੂੰ ਮੈਂ ਆਵਾਜ਼ਾਂ ਮਾਰਦਾ ਸੀ ਜਿਹਨੂੰ ਆਪਣੇ ਮੈਂ ਹਿਰਦੇ ਦੇ ਘਰ ਦੇ ਵਿੱਚ ਮਹਿਮਾਨ ਬਣਾਉਣਾ ਚਾਹੁੰਦਾ ਸੀ ਉਹ ਮਹਿਮਾਨ ਬਣਨ ਲਈ ਰਾਜ਼ੀ ਹੋ ਗਏ ਮੇਰੀ ਖੁਸ਼ੀ ਦੀ ਕੋਈ ਇੰਤਹਾ ਨਹੀਂ ਆ ਰਹੀ ਔਰ ਪ੍ਰਭੂ ਉਹ ਖੁਦਾ ਮੇਰੇ ਨਾਲ ਚੱਲ ਕੇ ਮੇਰੇ ਦਵਾਰ ਤੱਕ ਆਇਆ ਮਹਿ ਕੇ ਅੰਦਰ ਪ੍ਰਵੇਸ਼ ਕਰਵਾਓ ਖੁਦਾ ਨੇ ਕਿਹਾ ਨਹੀਂ ਅੰਦਰ ਵੇਖ ਮੇਰੇ ਬੈਠਣ ਦੀ ਥਾਂ ਹੈ ਕਿ ਨਹੀਂ ਕਹਿੰਦੇ ਨੇ ਸਮਸਤ ਵ੍ਰੇਸ਼ ਅੰਦਰ ਜਾਂਦੀ ਜਦ ਮਾਰਦੇ ਨੇ ਤੇ ਜਿਸ ਸਿੰਘਾਸਣ ਤੇ ਬਿਠਾਣਾ ਸੀ ਖੁਦਾ ਨੇ ਉੱਥੇ ਕ੍ਰੋਧ ਬੈਠਾ ਹੈ ਉੱਥੇ ਲੋਭ ਬੈਠਾ ਹੈ ਉੱਥੇ ਹੰਕਾਰ ਬੈਠਾ ਹੈ ਤੇ ਜਦ ਧੱਕੇ ਮਾਰ ਕੇ ਰਵਦਾਸ ਸਮਸਤ ਵ੍ਰੇਸ਼ ਉਹਨਾਂ ਨੂੰ ਕੱਢਦੇ ਨੇ ਤੇ ਖੁਦਾ ਨੂੰ ਕਹਿੰਦੇ ਨੇ ਆ ਅੰਦਰ ਇਤਨੀ ਧੀਰੇ ਚ ਹੁੰਦਾ ਕਿ ਉਹ ਕੱਢੇ ਹੋਏ ਫਿਰ ਅੰਦਰ ਆ ਜਾਂਦੇ ਨੇ ਔਰ ਉਹ ਸਿੰਘਾਸਣ ਤੇ ਬੈਠ ਜਾਂਦੇ ਨੇ ਇਸ ਝਗੜੇ ਵਿੱਚ ਸਮਸਤ ਵ੍ਰੇਸ਼ ਕਹਿੰਦੇ ਨੇ ਮੇਰੀ ਜ਼ਿੰਦਗੀ ਵਿਅਰਥ ਚਲੀ ਗਈ حقیقت ہے کہت کبیر پنچ کو جھگرو جھگرت جنم گوایا جھوٹھی مایا سب جگ باندیا میں رام رمت سکھ پایا تو روداس کے دن ہے پربو میں بہت جنماتوں بچھرے آ رہے ہیں عد کی بکشش کر عد کی رحمت کر تو میرے ہردے دچ آن کے وس تاکہ جنم مرن تو چھٹکارا ہوئے ਨਿਰਮਾਣਤਾ ਆਪ ਦੀ ਇਤਨੀ ਜ਼ਿਆਦਾ ਹੈ ਕਿ ਜਦ ਆਪ ਦੇ ਭਗਤੀ ਭਾਵ ਦਾ ਚਾਰੋਂ ਪਾਸੇ ਪ੍ਰਭਾਵ ਪਿਆ ਆਪ ਦੇ ਗੁਣਾਂ ਦੀ ਮਹਿਕ ਜਦ ਚਾਰੋਂ ਪਾਸੇ ਫੈਲੇ ਤੇ ਕੁਦਰਤ ਸੀ ਸੀ ਇਸ ਤੋਂ ਨਾ ਚਾਹੰਦੇ ਹੋਆਂ ਵੀ ਲੋਕਾਂ ਨੇ ਪ੍ਰੋਹਤ ਲੋਕਾਂ ਨੇ ਵੀ ਮੁਅਤਰ ਹੋਣਾ ਸੀ ਤੋਂ ਬਨਾਰਸ ਦਾ ਜੋ ਮੁਖੀ ਪ੍ਰੋਹਤ ਸੀ ਇੱਕ ਦਿਨ ਗੁਣਾਂ ਤੋਂ ਪ੍ਰਭਾਵਿਤ ਹੋ ਕੇ भक्ति भाव तो प्रभाव तो के आप दे कदम आ के डगया रवदास दे ऊपर एकदम विस्मार्ड तारी हो गया कि मुखी पुरोहित बरमार बनारस ती सिर मोर हस्ती ओदा मस्तक मेरे कदम आ दे तो निर्माणता दी हद है रवदास दी आप कहंदे ने meri jaat kudwandla dhor dhuwanta aj hun banarsi aaspaasa main te ik chamar da puttar mera janam us gharane vich hoya hai jide moye hoye dhoran di khallande ne aur aj hun banarsi aaspaasa ote aj vi banaras te aale wale meri jaat de bande moye hoye dhoran di ਖਲ ਲਾਉਂਦੇ ਨੇ ਮੇਰੀ ਜਾਤ ਕੁਟਬਾਂਡਲਾ ਢੋੜ ਢੋਂੰਤਾ ਅਜ ਹੂੰ ਬਨਾਰਸੀ ਆਸਪਾਸਾ ਪਰ ਅਬ ਵਿਪਰਤੇ ਪ੍ਰਧਾਨ ਕਰੇ ਡੰਡੋਤ ਤੇਰੇ ਨਾ ਹੈ ਸਰਣਾਏ ਰਵਿਦਾਸ ਦਾਸਾ اے ਪ੍ਰਭੂ ਹੁਣ ਤੇ ਪ੍ਰਧਾਨ ਵਿਪਰਸ਼ ਮੁਖੀ ਪੁရောਹਤ ਮੈਨੂੰ ਸਜਦਾ ਕਰਦਾ ਹੈ ਮੈਨੂੰ ਮੱਥਾ ਟੇਕਦਾ ਹੈ ਪਰ हे ਪ੍ਰਭੂ ਇਹ ਮੈਨੂੰ ਨਹੀਂ ਮੱਥਾ ਟੇਕ ਰਿਹਾ

کنک کٹک جل ترنگ جیسا ہی جیسے بھید بھی میرا مٹ گیا اس تو پہلے میں بھرم دے کیا کہیئے بھرم ایسا جیسا مانیے होए न तैसा नरपत एक सिंहासन सोया सपने भया भिखारी अछत राज बिछरत दुख पाया सौगत भई हमारी ये अवस्था मेरी रही है जैसे कोई कोई राजा सो जाए ते सपने च भिखारी हो जाए ते दर दर भिक्षा मांगे ते दुखी हो रहे होवे बेचैन हो, हो रहे होवे रो रहे होवे है ते हो राजा पर नींद करके ਭਿਖਾਰੀ ਬਣ ਗਿਆ ਹੈ ਹੈ ਤੇ ਹਰ ਮਨੁੱਖ ਰਾਮ ਦੇ ਹੀ ਅੰਸ਼ ਪ੍ਰਭੂ ਦੇ ਹੀ ਅੰਸ਼ ਪਰ ਅਗਿਆਨ ਵਸੋ ਕੇ ਆਪਣੇ ਆਪ ਨੂੰ ਇਹ ਸਰੀਰ ਸਮਝ ਬੈਠਾ ਹੈ ਔਰ ਜਨਮ ਮਰਨ ਦੇ ਦੁੱਖ ਨੂੰ ਸਹਾਰਨ ਵਾਲਾ ਮਨ ਬੈਠਾ ਹੈ ਸੰਸਾਰ ਦੀਆਂ ਵਿਪਤਾਵਾਂ ਸਹਿਣ ਬੈਠਾ ਹੈ ਜਿਸ ਦਿਨ ਗਿਆਨ ਉਦੇ ਆਉਂਦਾ ਹੈ ਜਿਸ ਦਿਨ ਪ੍ਰਕਾਸ਼ ਹੁੰਦਾ ਹੈ ਉਸ ਦਿਨ ਇਸ ਨੂੰ ਪਤਾ ਚੱਲਦਾ ਹੈ ਜਿਸ ਦਿਨ ਜਾਗਰਤ ਅਵਸਥਾ ਪ੍ਰਾਪਤ ਆਉਂਦੀ ਹੈ اس دن اس نو بوتھ آند ہے میں تے راجا ہاں بکھاری نہیں میں شا تو نرپت ایک سنگاسن سویا سپنے بھیا بکھاری اچھت راج بچھرت دکھ پایا سوگت بھائی ہماری راج بھینگ پرسنگ جیسے ہیں اب کچھ مرم جنایا انکٹ جیسے بھول پرے اب کہتے کہن نہ آیا بڑا سندر ادارن دیتا ہے ਕਈ ਗਲੀ ਦੇ ਚੋਂ ਇੱਕ ਮਨੁੱਖ ਲੰਘਿਆ ਜਾ ਰਿਹਾ ਹੈ ਰੱਸੀ ਪਈ ਹੈ ਅંધੇਰਾ ਹੈ ਤਾਂ ਅંધੇਰੇ ਨੇ ਭਰਮ ਪੈਦਾ ਕੀਤਾ ਭਰਮ ਨੇ ਰੱਸੀ ਨੂੰ ਸੱਪ ਬਣਾ ਦਿੱਤਾ ਤੇ ਜਦ ਰੱਸੀ ਸੱਪ ਬਣ ਗਈ ਤਾਂ ਸੱਪ ਨੇ ਡਰ ਪੈਦਾ ਕਰ ਦਿੱਤਾ ਤੇ ਜਦ ਡਰ ਪੈਦਾ ਹੋ ਗਿਆ ਤਾਂ ਚੱਲਣਾ ਰੁਕ ਗਿਆ ਸਫ਼ਰ ਰੁਕ ਗਿਆ ਕਿਸੇ ਨੇ ਲਾਲ ਟੈਨ ਆ ਕੇ ਜਲਾਈ ਤੇ ਲਾਲ ਟੈਨ ਦੇ ਰੋਸ਼ਨ ਹੋਂਦੇ ਆ ਅੰਧੇਰਾ ਚਲਾ ਗਿਆ ਅੰਧੇਰਾ ਚਲਾ ਗਿਆ ਭਰਮ ਚਲਾ ਗਿਆ ਭਰਮ ਚਲਾ ਗਿਆ ਤੋ ਸਤ ਵੀ ਚਲਾ ਗਿਆ ਸਤ ਚਲਾ ਗਿਆ ਤੋ ਡਰ ਵੀ ਚਲਾ ਗਿਆ ਅਰੋ ਡਰ ਚਲਾ ਗਿਆ ਤੋ ਸਫਰ ਦਾ ਜੋ ਹੈ ਹੋਣਾ ਵੀ ਜਾਰੀ ਹੋ ਗਿਆ ਕਦਮ ਚੱਲਣੇ ਆਰੰਭ ਹੋ ਗਏ ਪੈਰ ਰੁਕੇ ਹੋਏ ਚੱਲ ਪਏ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਭਰਮ ਵਿੱਚ ਮਹਿਰੇ ਆ ਪਰ ਹੁਣ ਇਹ ਭਰਮ ਦੀ ਨਿਵਰਤੀ ਹੋ ਗਈ ਹੈ ਹੁਣ ਤੇ ਹੈ ਪ੍ਰਭੂ ਤੋਹੀ ਮੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ ਹੁਣ ਤੇ ਮੈਂ ਤੇਰਾ ਰੂਪ ਹੋ ਗਿਆ ਤੂੰ ਮੇਰੇ ਅੰਦਰ ਕੀ ਬੈਠਾ ਹੈ ਕਿ ਮੈਂ ਤੇਰਾ ਹੀ ਰੂਪ ਹੋ ਗਿਆ ਭਾਵੇਂ ਮੈਂ ਅਛੂਤ ਸੀ ਪਰ ਹੁਣ ਮੈਂ ਪਾਵਨ ਹੋ ਗਿਆ